ਜਿਨ੍ਹਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਐਂਡ ਤੱਕ ਦੇਖਿਓ। ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ ਤੀਆਂ ਦਾ ਤਿਉਹਾਰ। ਆਓ ਸੁਣਦੇ ਹਾਂ ਬੀਬੀਆਂ ਭੈਣਾਂ ਦੀਆਂ ਬੋਲੀਆਂ।
ਕੁੰਡੀਆਂ ਮੁੱਛਾਂ ਨੂੰ ਵੱਟ ਦੇਵੇ, ਮੇਰੇ ਪਾਦਾ ਬਾਣ ਵੱਟਦਾ। ਬੁੜਾ ਕੁੰਡੀਆਂ ਮੁੱਛਾਂ ਨੂੰ ਵੱਟ ਦੇਵੇ, ਮੇਰੇ ਪਾਦਾ ਬਾਣ ਵੱਟਦਾ।
ਉੱਚਾ ਬੁਰਜ ਬਰਾਬਰ ਮੋਰੀ, ਉੱਚਾ ਬੁਰਜ ਬਰਾਬਰ ਮੋਰੀ, ਦੀਵਾ ਕਿੱਥੇ ਧਰੀਏ? ਨਾਰ ਬਗਾਨੀ ਦੀ ਬਾਂਹ ਨਾ ਮੂਰਖਾ
ਫੜੀਏ, ਨਾਰ ਬਗਾਨੀ ਦੀ ਬਾਂਹ ਨਾ ਮੂਰਖਾ ਫੜੀਏ, ਨਾਰ ਬਗਾਨੀ ਦੀ।
ਉੱਚਾ ਬੁਰਜ ਬਰਾਬਰ ਮੋਰੀ, ਦੀਵਾ ਕਿੱਥੇ ਧਰੀਏ ਵੇ ਨਾਰ ਬਗਾਨੀ ਦੀ, ਬਾਂਹ ਫੜ ਕੇ ਨਾ ਡਰੀਏ ਨੀ ਨਾਰ ਬਗਾਨੀ
ਦੀ, ਬਾਂਹ ਫੜ ਕੇ ਨਾ ਡਰੀਏ ਨਾਰ ਬਗਾਨੀ ਦੀ।
ਨੱਚਣਾ।
ਤੈਨੂੰ ਚੁੰਨੀ ਜਾਲੀ ਦੀ, ਤੈਨੂੰ ਚੁੰਨੀ ਜਾਲੀ ਦੀ। ਚਾਰ ਪਕਾਈਆਂ ਰੋਟੀਆਂ, ਦੋ ਖਾਧੀਆਂ ਦੋ ਪੱਲੇਦਾਰ ਕੌਡੀ ਦੇਖਣ ਚੱਲੇ ਕੌਡੀ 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 ਕੌਡੀ।
ਸਣੇ ਸੰਦੂਕ ਅਕਲਾਂ ਬਣ ਜੇ, ਸੱਸ ਮਾਂ ਬਣ ਜੇ,
ਪੇਕੇ ਖਾਸ ਨੂੰ ਜਾਵਾਂ ਜੇ ਸੱਸ ਮਾਂ ਬਣ ਜੇ, ਪੇਕੇ ਖਾਸ ਨੂੰ ਜਾਵਾਂ ਜੇ ਸੱਸ ਮਾਂ ਬਣ ਜੇ।
ਚੁੰਨੀ ਚਿੱਟੀ ਰੂੰ ਕਦੇ ਪਿੰਜਣੀ ਪਾਊਗੀ, ਸੱਸ ਨਾ ਸਰਾਈਏ ਕਦੇ ਨਿੰਦਣੀ ਪਾਊਗੀ, ਸੱਸ ਨਾ ਸਰਾਈਏ ਕਦੇ ਨਿੰਦਣੀ ਪਾਊਗੀ।
ਜੱਟਾਂ ਨਾਲ ਸਾਨੀ ਗੱਡੀਆਂ ਦੇ ਲਾਡ ਕੁੜੇ ਨੂੰ
ਭੈਣਾਂ ਨੂੰ ਲੈਣ ਜੋ ਆ ਗਏ। ਪਹਿਲਾਂ ਭੈਣ ਨੇ ਮੰਜਾ ਡਾਹਿਆ, ਫੇਰ ਫੜਾਇਆ ਪਾਣੀ। ਵੇ ਵੀਰਾ ਸੁੱਖ ਰਾਜੀ ਬਾਜੀ ਰਾਜੀ ਲਾਣਾ ਬਾਣਾ ਨਣਦਾਂ ਆਖਦੀਆਂ, ਭਾਬੀ ਨੇ ਉੱਠ ਜਾਣਾ ਨਣਦਾਂ ਆਖਦੀਆਂ,
ਭਾਬੀ ਨੇ ਉੱਠ ਜਾਣਾ ਨਣਦਾਂ ਆਖਦੀਆਂ, ਭਾਬੀ ਨੇ ਉੱਠ ਜਾਣਾ ਨਣਦਾਂ ਆਖਦੀਆਂ।
ਹੌਲੀ ਉੱਚੇ ਟਿੱਬੇ ਮੇਰੇ ਨਲਕਾ ਲਾਇਆ, ਹੌਲੀ ਹੌਲੀ ਖੇਡਦੀ ਨੀ ਬੁੜੀ ਤੀਵੀਂ ਇੱਕ ਤਿੱਤੜਾ ਨੀ, ਨੀ ਬੁੜੀ ਤੀਵੀਂ ਇੱਕ ਤਿੱਤੜਾ, ਬੁੜੀ ਤੀਵੀਂ ਇੱਕ ਤਿੱਤੜਾ, ਬੁੜੀ ਤੀਵੀਂ ਇੱਕ ਤਿੱਤੜਾ।
ਟਿੱਬੇ ਮੇਰੀ ਬੋਲੀ ਕਰਦੀ ਨੀ।
ਬੁੜੀਆ ਸੁੱਖ ਬੱਤਾ ਮੁੜ ਕੇ ਜਵਾਨੀ ਆਵੇ ਨੀ, ਬੁੜੀ ਮੁੜ ਕੇ ਜਵਾਨੀ ਆਵੇ।
ਸਕੀਨਾ ਦੀ ਤੂੰ ਕੀ ਜਾਣਦੀ ਬੇਟੇ ਨੀ ਤੋਰ ਸਕੀਨਾ ਦੀ,
ਤੂੰ ਕੀ ਜਾਣਦੀ ਪੇਡੇ ਤੋਰ ਸਕੀਨਾ ਦੀ, ਤੂੰ ਕੀ।
ਦੀ ਤੂੰ ਕੀ ਜਾਣਦੀ ਪੇਡੇ ਤੋਰ ਸ਼ਕੀਨਣ ਦੀ।
ਅਰਬੀ ਵਿਗੜੀ ਆ ਕੇ ਨੌਕਰਾ ਛੇਰਕ ਲੈ ਦੇ ਮੈਨੂੰ, ਵੇ ਢਲ ਪਰਛਾਵੇਂ ਚੀਰਨ ਲੱਗੀ, ਯਾਦ ਕਰੂੰਗੀ ਤੈਨੂੰ।
ਆ ਬਾਇਆ ਫਿਰ ਦੇਖ ਲਿਓ। ਡਾਕਾ ਮਾਰ ਕੇ ਚੜੇ ਪਟੜੀ ਤੇ, ਪਟੜੀ ਦੇ ਪੈਣ ਜਰਾ ਕੇ ਨੀ ਮੇਰੇ ਰਾਂਝੇ ਦਾ, ਲੜ ਛੱਡ ਦੇ ਕਮਜਾਤੇ ਨੀ ਮੇਰੇ ਰਾਂਝੇ ਦਾ, ਚੱਕ ਦੇ ਰਾਂਝੇ ਦਾ, ਲੜ ਛੱਡ ਦੇ ਕਮਜਾਤੇ ਨੀ ਮੇਰੇ ਰਾਂਝੇ ਦਾ, ਲੜ ਛੱਡ ਦੇ ਕਮਜਾਤੇ, ਲੜ ਛੱਡ ਦੇ ਕਮਜਾਤੇ, ਲੜ ਛੱਡ ਦੇ ਕਮਜਾਤੇ।
ਕੀ ਕੁੜੀਏ ਤੂੰ ਬੋਲੀ ਪਾਈ ਮੇਰੇ
ਦੁੱਲੇ ਵੀਰਾਂ ਦਾ ਕੁਛ ਨਹੀਂ ਵਿਗੜਿਆ, ਚੱਕ ਝੋਲੀ ਵਿੱਚ ਪਾ ਲਾ ਨੀ, ਜੇ ਇਹਨਾਂ ਨੂੰ ਰੇਤਾ ਲੱਗ ਗਿਆ ਪੂੰਝ ਪੂੰਝ ਕੇ ਖਾ ਲਾ ਨੀ ਆਪਦੇ ਮਾਲਕ ਨੂੰ, ਬੇਅਕਲੇ ਸਮਝਾ ਲਾ ਨੀ ਆਪਦੇ ਬੇਅਕਲੇ ਸਮਝਾ ਲਾ, ਬੇਅਕਲੇ ਸਮਝਾ ਲਾ।
ਕੀ ਕੁੜੀਏ ਤੂੰ ਬੋਲੀ ਪਾਈ ਮੇਰੇ ਸੀਨੇ ਛੁਰੀ ਚਲਾਈ ਡਾਕੂ।
ਜਾਂਦਾ ਸਾਉਣ ਮਹੀਨੇ ਮੀਂਹ ਪੈ ਜਾਂਦਾ ਗੋਡੇ ਗੋਡੇ ਚਾਅ ਵੇ ਮੇਰੀਆਂ ਸੇਵੀਆਂ ਕਮਲੇ ਨੂੰ ਚੜ ਗਿਆ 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 ਚਾਅ ਵੇ ਮੇਰੀਆਂ।
ਚੜ ਗਿਆ ਚਾ।
ਪਾਉਣਾ ਵੱਖਰੇ ਹੋ ਕੇ ਮਰਜ਼ੀ ਕਰਨੀ, ਆਪਣਾ ਹੁਕਮ ਚਲਾਉਣਾ, ਵੇ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮੜਕ ਨਾਲੇ ਆਉਣਾ,
ਵੇ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਕਰ ਦਿਆਂ ਤੇਰੀ ਭਾਬੋ ਪਾਉਣ ਨਾ ਦੇਵੇ, ਚਿੱਠੀਆਂ ਦੀ ਡਾਕ ਭਰ ਦਿਆਂ ਤੇਰੀ ਭਾਬੋ ਪਾਉਣ ਨਾ ਦੇਵੇ, ਚਿੱਠੀਆਂ ਦੀ ਡਾਕ ਭਰ ਦਿਆਂ। ਲਿਖ ਮੁੰਡਿਆਂ ਵਿੱਚ ਬਹਿ ਕੇ ਬਾਬੋ ਗੇੜਾ ਮਗਰ ਫਿਰੇ, ਚਿੱਠੀ ਲਿਖ ਮੁੰਡਿਆਂ ਵਿੱਚ ਬਹਿ ਬਾਬੋ ਗੇੜਾ ਮਗਰ ਫਿਰੇ। ਵੀਰ ਮੱਛੀਆਂ ਦੇ ਸੰਗਲ ਫੜਾਵੇ, ਬਾਬੋ ਪਾਵੇ ਮੱਥੇ ਤਿਉੜੀਆਂ, ਵੀਰ ਮੱਛੀਆਂ ਦੇ ਸੰਗਲ ਫੜਾਵੇ, ਬਾਬੋ ਪਾਵੇ ਮੱਥੇ ਤਿਉੜੀਆਂ।
ਮਹਿੰਦੀ ਮਹਿੰਦੀ ਹਰ ਕੋਈ ਕਹਿੰਦਾ ਮੈਂ ਘੋਟ
ਪਰਦੇਸਣ ਨੂੰ ਚਿੱਠੀ
ਬੋਲੀਆਂ ਜਦੋਂ ਮਰਜ਼ੀ ਨੱਚ ਲਿਓ, ਉਹਨੇ ਵਗ ਜਾਣਾ ਮੁੜ ਕੇ
ਭੈਣ ਪਰਦੇਸਣ ਨੂੰ ਤੇਰੀ
ਦਾ ਟੁੱਟਿਆ ਕੁੰਡਾ ਹਜੇ ਕੰਮ ਨਾ ਆਈ, ਪਾਸੇ ਹਟ ਜਾ ਜ਼ਾਲਮਾ, ਮੇਰੀ ਰੇਲ ਗੱਡੀ ਆਈ, ਪਾਸੇ ਹਟ ਜਾ ਜ਼ਾਲਮਾ, ਮੇਰੀ ਰੇਲ ਗੱਡੀ ਆਈ।
ਕੁੜੀਆਂ ਮੋਟੀਆਂ ਦਿਲੋਂ ਮੂੰਹੋਂ ਮਿੱਠੀਆਂ, ਦਿਲਾਂ ਦੀਆਂ ਕੋਟੀਆਂ ਨੀ,
ਮੂੰਹੋਂ ਮਿੱਠੀਆਂ ਦਿਲਾਂ ਦੀਆਂ ਕੋਟੀਆਂ ਨੀ,
ਮੂੰਹੋਂ ਮਿੱਠੀਆਂ ਦਿਲਾਂ ਦੀਆਂ ਕੋਟੀਆਂ।
ਪਾਇਆ ਸੌਰਾ ਕੇ ਟਾ ਗਿਆ ਦੇਖੀ ਬੇ ਲੰਬਰਦਾਰਾ ਸਕੂ।
ਸਕੂਟਰ ਗੇੜਾ ਖਾ ਗਿਆ
ਦੇਖੀ ਵੇ ਨੰਬਰਦਾਰਾ,
ਸਕੂਟਰ ਗੇੜਾ ਖਾ ਗਿਆ
ਦੇਖੀ ਵੇ ਨੰਬਰਦਾਰਾ।
ਕੱਲ ਮਕੱਲੀ ਤੋੜਾ ਮੈਂ ਕਰੀਰਾਂ ਨਾਲੋਂ ਡੇਲੇ ਨੀ ਸੰਭਾਲ ਗੋਰੀਏ, ਚੁੰਨੀ ਚ ਸੱਪ ਮੇਲੇ ਨੀ ਸੰਭਾਲ ਗੋਰੀਏ,
ਚੁੰਨੀ ਚ ਸੱਪ ਮੇਲੇ ਨੀ ਸੰਭਾਲ ਗੋਰੀਏ।
ਸੱਸ
ਵੀਰ ਸੰਧਾਰਾ ਲਿਆਇਆ ਫੁੱਲ ਵਾਂਗੂ ਖਿੜਦੀ ਨੀ।
ਸੱਸ ਦਾ ਅੰਗੜੀ ਕੁੰਡਾ ਨਾ ਖੋਲੇ, ਕੋਠੇ ਕੋਠੇ ਆ ਜੀ ਵੀਰ ਨਾ।
ਆ ਵੀਰ ਨਾ, ਸੱਸ ਬੈਂਗਣੀ
ਸੱਸ ਕੁੰਡਾ ਨਾ ਖੋਲੇ, ਕੋਠੇ ਕੋਠੇ ਆ ਜੀ ਵੀਰ ਨਾ।
ਸੱਸ
ਸੱਸ ਸੱਸ ਮੇਰੀ ਨੇ ਚੁੱਲ੍ਹਾ ਪਾਇਆ, ਸੱਸ।
ਉਹ ਵੀ ਦਸ ਤੇ ਮੇਰਾ ਵੀਰਾ ਕੱਲਾ ਲੜੇ, ਉਹਦੀ ਗੋਰੀ ਰਾਂਝਣ ਪੱਲਾ ਫੜੇ, ਉਹਦੀ ਗੋਰੀ ਰਾਂਝਣ ਪੱਲਾ ਫੜੇ, ਉਹਦੀ ਰਾਂਝਣ ਪੱਲਾ ਫੜੇ।
ਉਹਦੇ ਫੜੀਆਂ ਕਿਤਾਬਾਂ ਹੱਥ ਵਿੱਚ ਨੀ, ਉਹਦੇ ਫੜੀਆਂ ਕਿਤਾਬਾਂ ਹੱਥ ਵਿੱਚ ਨੀ।
ਹੋਰਾਂ ਦੇ ਵੀਰੇ ਸਾਈਕਲਾਂ ਤੇ ਜਾਂਦੇ, ਮੇਰਾ ਵੀਰ ਬੱਸ ਵਿੱਚ ਨੀ ਸੀਟੀ ਵੱਜੇ ਤੇ ਟਿਕਟਾਂ ਹੱਥ ਵਿੱਚ ਨੀ, ਸੀਟੀ ਵੱਜੇ ਤੇ ਟਿਕਟਾਂ ਹੱਥ ਵਿੱਚ ਨੀ, ਸੀਟੀ ਵੱਜੇ ਤੇ ਟਿਕਟਾਂ ਹੱਥ ਵਿੱਚ ਨੀ, ਸੀਟੀ ਵੱਜੇ।
ਵੀਰਾ ਇੱਕ ਕੁੜੀ, ਉਹ ਵੀ
ਉਹ ਵੀ ਦਸਵੇਂ ਗੁਰਾਂ ਦਾ ਸਿੱਖ।
ਕੁੜੀ, ਉਹ ਵੀ ਦਸਵੇਂ
ਗਿੱਧਾ ਪਾਓ ਗਿੱਧਾ। ਮੈਂ ਗੁਰਾਂ ਦਾ ਸਿੱਖ ਕੁੜੀਓ, ਮੈਂ ਗੁਰਾਂ ਦਾ ਸਿੱਖ ਕੁੜੀਓ।
ਉਹ ਵੀ ਦਸਵੇਂ।
ਹੋਰਾਂ ਦੇ ਜੀਜੇ ਕੁੰਡਾਂ ਉੱਤੇ ਬਹਿੰਦੇ, ਮੇਰਾ ਜੀਜਾ ਟੋਬੇ ਤੇ, ਨਾਲਾ ਟੁੱਟਿਆ ਪਜਾਮਾ ਮੋਢੇ ਤੇ, ਨਾਲਾ ਟੁੱਟਿਆ ਪਜਾਮਾ ਮੋਢੇ ਤੇ।
ਰਾਗ ਦਾ ਕਿਸੇ ਨੂੰ ਕੀ ਪਤਾ,
ਮਾਵਾਂ ਧੀਆਂ ਦੇ ਬੁਰਾਕ ਦਾ ਕਿਸੇ ਨੂੰ ਕੀ
ਪਤਾ ਮਾਵਾਂ ਧੀਆਂ ਦੇ ਬੁਰਾਕ ਦਾ ਕਿਸੇ ਨੂੰ।
ਮਾਮਾ
ਨਿੱਕੀਏ ਜੀ ਬੱਦਲੀਏ ਕਿੱਥੇ ਜਾ ਕੇ ਵਰਸੇਂਗੀ, ਅੱਜ ਨੱਚ ਲਾ ਸਵੇਰੇ ਤਰਸੇਂਗੀ, ਅੱਜ ਨੱਚ ਲਾ ਸਵੇਰੇ ਤਰਸੇਂਗੀ।
ਅੱਜ ਨੱਚ ਲਾ
ਹੋਰਾਂ ਦੇ ਵੀਰ ਦੋ
ਮਿੱਟੀ ਦੇ ਹੇਠ ਵੇ ਮਾਨਾ, ਇਸ ਚੰਦਰੀ ਮਿੱਟੀ ਦੇ ਹੇਠ ਵੇ ਮਾਨਾ।
ਇੱਕ ਤਾਏ ਦੀ ਕੁੜੀ, ਇੱਕ ਚਾਚੇ ਦੀ ਕੁੜੀ, ਆਪਾਂ ਦੋਵੇਂ ਨੱਚੀਏ।
ਤਾਏ ਦੀ ਕੁੜੀ ਆਪਾਂ ਦੋਵੇਂ ਨੱਚੀਏ।
ਚਾਚੇ ਤਾਏ ਦੀ ਕੁੜੀ, ਆਪਾਂ ਦੋਨੇ ਨੱਚੀਏ ਚਾਚੇ ਤਾਏ ਦੀ ਕੁੜੀ। ਕਦੇ ਹੱਸ ਵੇ ਮਨਾ, ਕਦੇ ਖੇਡ ਵੇ ਮਨਾ, ਇਸ ਜੱਗ ਨਹੀਂ ਆਉਣਾ ਫੇਰ ਮਨਾ, ਇਸ ਜੱਗ ਨਹੀਂ ਆਉਣਾ ਫੇਰ ਮਨਾ, ਇਸ ਜੱਗ ਨਹੀਂ ਆਉਣਾ ਫੇਰ ਮਨਾ। ਬਣਾ ਲਓ ਨੀ ਮੇਰੀਆਂ ਭੈਣਾਂ, ਹੱਥ ਬੰਨੇ ਖੜੀਆਂ ਨੇ। ਆ ਜਾ ਮਨਜੀਤ ਗੁਰੇ, ਆ ਜਾ ਸੁਨੇਹਾ ਚੜਨਾ ਨਹੀਂ। ਆ ਜਾ, ਐ ਨੂੰ ਐ ਨੂੰ ਥਾਵਾਂ ਤੇ ਸੈੱਟ।
ਸੌਣ ਮਹੀਨਾ ਚੜ੍ਹਿਆ, ਸੌਣ ਮਹੀਨਾ ਚੜ੍ਹਿਆ, ਸੁਣਨੀ ਸੱਸੇ ਐਤਵਾਰੀਏ, ਬਾਰ ਬਾਰ ਸਮਝਾ।